ਸਤਿ ਸ਼੍ਰੀ ਅਕਾਲ ਜੀ, ਅਸੀਂ ਹਰਿਆਣੇ ਦੇ ਲਹਾਰੂ ਏਰੀਆ ਦੇ ਵਿੱਚ ਖੜ੍ਹੇ ਹਾਂ। ਲਹਾਰੂ ਏਰੀਆ ਖੇਤੀਬਾੜੀ ਦਾ ਏਰੀਆ, ਪਰ ਜਿਹੜੀਆਂ ਜ਼ਮੀਨਾਂ ਨੇ ਉਹ ਪੱਧਰੀਆਂ ਨਹੀਂ। ਇੱਥੇ ਜਿਹੜੀ ਟਿੱਬਿਆਂ ਦੀ ਪੈਲੀ ਆ, ਪਰ ਸਾਰੀਆਂ ਪੈਲੀਆਂ ਦੇ ਉੱਤੇ ਫਸਲ ਹੋਣ ਲਾਤੀ, ਕਿਉਂਕਿ ਡਰਿਪ ਸਿਸਟਮ ਸਰਕਾਰ ਵੱਲੋਂ ਸਬਸਿਡੀ 'ਤੇ ਵੀ ਦਿੱਤਾ ਜਾਂਦਾ ਅਤੇ ਉੱਦਾਂ ਵੀ ਸਾਰੇ ਕਿਸਾਨਾਂ ਵੱਲੋਂ ਡਰਿਪ ਸਿਸਟਮ ਲਾਇਆ ਗਿਆ। ਆਹ ਜਿਹੜੇ ਖੇਤ ਦੇ ਵਿੱਚ ਅਸੀਂ ਖੜ੍ਹੇ ਹਾਂ, ਇਹਦੇ ਵਿੱਚ ਮੇਥੇ ਦੀ ਕਾਸ਼ਤ ਕੀਤੀ ਜਾਂਦੀ ਆ। ਕਾਰਨ ਕਿ ਇੱਥੋਂ ਦੇ ਲੋਕ ਆ ਜਿਹੜੇ ਦੁਧਾਰੂ ਪਸ਼ੂਆਂ ਨੂੰ ਮੇਥਾ ਪੀਸ ਕੇ ਪਾਉਂਦੇ ਨੇ। ਆਪਣੇ ਬਜ਼ੁਰਗਾਂ ਨੂੰ ਪੰਜਾਬ ਦੇ ਵਿੱਚ ਪੰਜੀਰੀ ਲਾ ਕੇ ਦਿੱਤੀ ਜਾਂਦੀ ਆ, ਪਰ ਇਹ ਦੁਧਾਰੂ ਪਸ਼ੂਆਂ ਨੂੰ ਪਾਉਂਦੇ ਆ। ਉਹ ਜ਼ਿਆਦਾ ਦੁੱਧ ਦੇ ਰਾਹੀਂ ਸਾਡੇ ਸਰੀਰ ਦੇ ਵਿੱਚ ਜਾਂਦਾ ਅਤੇ ਬੈਬਾਦੀ ਤੋਂ ਬਹੁਤ ਜ਼ਿਆਦਾ ਬਚਤ ਰਹਿੰਦੀ ਹੈ ਇਸ ਚੀਜ਼ ਦੀ। ਇਹ ਦੇਖ ਲਓ ਤੁਸੀਂ, ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੋਂ ਦੇ ਲੋਕ ਜਿਹੜੇ ਮੇਥਾ ਬੀਜਦੇ ਆ ਅਤੇ ਉਹਨੂੰ ਖੁਰਾਕ ਦੇ ਰਾਹੀਂ ਪਸ਼ੂਆਂ ਨੂੰ ਚਾਰਦੇ ਆ। ਡਰਿਪ ਸਿਸਟਮ ਦੇ ਰਾਹੀਂ ਕੀਤਾ ਹੋਇਆ ਇਹ ਖੇਤ ਆ, ਪਰ ਦੇਖੋ ਤੁਸੀਂ ਮੇਥਾ ਕਿੰਨਾ ਸੋਹਣਾ ਖੜ੍ਹਾ। ਫਸਲ ਮੇਥੇ ਦੀ ਬਹੁਤ ਜ਼ਿਆਦਾ ਵਧੀਆ, ਰੇਤਲਾ ਵਾਹਣ ਆ। ਇਹਨਾਂ ਖੇਤਾਂ ਦੇ ਵਿੱਚ ਨਾ ਜਿਹੜੀ ਕਣਕ ਬੀਜੀ ਹੋਈ ਆ ਸਾਰੀ, ਤੁਸੀਂ ਦੂਰ ਤੱਕ ਦੇਖ ਲਓ, ਕਣਕ ਦਾ ਕੱਦ ਦੇਖ ਲਓ, ਕਣਕ ਨਿਸਰੀ ਜਾਂਦੀ ਆ। ਇਸ ਟਾਈਮ ਪੰਜਾਬ ਦੇ ਵਿੱਚ ਹਾਲੇ ਕਣਕਾਂ ਨੂੰ ਦੂਸਰਾ ਜਾਂ ਤੀਸਰਾ ਪਾਣੀ ਲੱਗ ਰਿਹਾ। ਤੁਸੀਂ ਦੂਰ ਤੱਕ ਦੇਖ ਲਓ, ਸਾਰੀ ਡਰਿਪ ਸਿਸਟਮ ਦੇ ਰਾਹੀਂ ਜਿਹੜੀ ਕਣਕ ਆ ਉਹ ਫਸਲ ਕੀਤੀ ਜਾਂਦੀ ਆ, ਪਰ ਟਿੱਬਿਆਂ ਦੇ ਉੱਤੇ, ਉੱਚੇ ਨੀਵੇਂ ਵਾਹਣਾਂ ਦੇ ਉੱਤੇ ਕਹਿੰਦੇ ਵੀ ਕਬਾਇਨ ਵੀ ਚੱਲਦੀ ਆ, ਇੱਥੇ ਤੂੜੀ ਵਾਲੀ ਮਸ਼ੀਨ ਵੀ ਚੱਲਦੀ ਆ। ਸਾਡੇ ਨਾਲੋਂ ਵੱਧ ਕਹਿੰਦੇ 75 75 ਮਣੇ ਦੀ ਵੀ ਅਸੀਂ ਕਣਕ ਕੱਢੀ ਆ, ਪਰ ਐਵਰੇਜ ਆ ਜਿਹੜੀ ਉਹ 50 ਤੋਂ 55 ਮਣ ਦੇ ਵਿੱਚ ਝਾੜ ਰਹਿੰਦਾ ਕਿੱਲੇ ਦਾ। ਉਹੀ ਸਾਡੇ ਕਿੱਲਿਆਂ ਜਿੱਡੇ ਕਿੱਲੇ ਆ, ਕੋਈ ਜ਼ਿਆਦਾ ਵੱਡੇ ਕਿੱਲੇ ਨਹੀਂ ਹੈਗੇ। ਤੁਸੀਂ ਪਿੱਛੇ ਦੇਖ ਲਓ, ਡਰਿਪ ਸਿਸਟਮ ਸਾਰੇ ਲੱਗਿਆ ਹੋਇਆ। ਪਾਣੀ ਦੀ ਬਹੁਤ ਜ਼ਿਆਦਾ ਬਚਤ ਵੀ ਕਰਦੇ ਆ। ਧਰਤੀ ਹੇਠਲੇ ਪਾਣੀ ਤੋਂ ਇਹ ਡਰਿਪ ਸਿਸਟਮ ਲਾਇਆ ਗਿਆ ਮੋਟਰਾਂ ਦੇ ਰਾਹੀਂ ਚੱਕ ਕੇ। ਪਰ ਇੱਕ ਗੱਲ ਜਿਹੜੀ ਹੈਗੀ ਆ ਵੀ ਉੱਚੇ ਨੀਵੇਂ ਖੇਤਾਂ ਦੇ ਵਿੱਚ ਵੀ ਇਹਨਾਂ ਨੇ ਪੱਧਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਾਡੇ ਵਾਂਗੂ ਪਾਣੀ ਦੀ ਬਰਬਾਦੀ ਨਹੀਂ ਕੀਤੀ, ਪਰ ਜਿਹੜੀ ਫਸਲ ਆ ਉਹ ਸਾਡੇ ਨਾਲੋਂ ਵੀ ਵੱਧ ਕੱਢਦੇ ਆ। ਜਿਹੜੀ ਸਰਦੀਆਂ ਦੀ ਫਸਲ ਆ ਉਹ ਇੱਥੇ ਨਰਮਾ, ਕਪਾਹ, ਬਾਜਰਾ, ਗਵਾਰਾ ਉਹ ਬੀਜਣਗੇ, ਮੂੰਗਫਲੀ ਬੀਜਣਗੇ ਅਤੇ ਉਹੀ ਜਿਹੜੀ ਸਾਰੀ ਫਸਲ ਆ ਉਹ ਪਸ਼ੂਆਂ ਨੂੰ ਵੀ ਪਾਉਂਦੇ ਆ। ਤਾਂ ਹੀ ਇੱਥੋਂ ਦੀਆਂ ਜਿਹੜੀਆਂ ਮੱਝਾਂ ਨੇ ਉਹਨਾਂ ਦੇ ਰੇਟ ਬਹੁਤ ਜ਼ਿਆਦਾ ਨੇ। ਬਾਈ ਜੀ, ਤੁਸੀਂ ਕਣਕ ਦਾ ਨਾ ਕੱਦ ਦੇਖੋ, ਕੱਦ ਤੇ ਜਮਾ ਕਣਕ ਦਾ, ਜਿਵੇਂ ਰੇਤਲਾ ਵਾਹਣ ਆ। ਤੁਸੀਂ ਰੇਤਾ ਦੇਖ ਵੀ ਰਹੇ ਹੋ, ਰਸਤੇ ਦੇ ਉੱਤੇ ਵੀ ਰੇਤਾ ਜਿਹੜਾ ਇਹਨਾਂ ਘਰਾਂ ਨੂੰ ਰਸਤਾ ਆਉਂਦਾ ਜਿੱਥੇ ਅਸੀਂ ਗਏ ਸੀ। ਤੇ ਤੁਸੀਂ ਕਣਕ ਜੰਮੀ ਹੋਈ ਦੇਖੋ ਕਿੰਨੀ ਆ। ਨਾਲੇ ਇਹ ਕਹਿੰਦੇ ਵੀ ਅਸੀਂ ਯੂਰੀਆ 1.5 ਤੋਂ 2 ਗੱਟੇ ਪਾਉਂਦੇ ਆ ਕਿੱਲੇ ਦੇ। ਉਹੀ ਆਪਣੇ ਵਾਲੇ ਕਿੱਲਿਆਂ ਦੇ ਸਾਈਜ਼ ਆ, ਕੋਈ ਐ ਨਹੀਂ ਹੈਗਾ ਵੀ ਕਿੱਲੇ ਛੋਟੇ ਆ ਜਾਂ ਵੱਡੇ ਆ। ਇਧਰਲੇ ਪਾਸੇ ਟਿੱਬੇ ਤੇ ਵਿਖਾ ਦਿਓ, ਸਾਰੇ ਦਾ ਸਾਰਾ ਜਿਹੜਾ ਡਰਿਪ ਸਿਸਟਮ ਦੇ ਰਾਹੀਂ ਸਿੰਚਾਈ ਦਾ ਸਾਧਨ ਆ, ਡਰਿਪ ਸਿਸਟਮ ਲੱਗਿਆ ਹੋਇਆ। ਇੱਕ ਇੱਥੋਂ ਦਾ ਕਿਸਾਨ ਮਿਲਿਆ ਸੀ, ਕਹਿੰਦਾ ਵੀ ਮੈਂ 60 ਕਿੱਲੇ ਖੇਤੀ ਕਰਦਾ ਇੱਥੇ, ਪਰ ਜਿਹੜਾ ਸਰਦੀਆਂ ਦੇ ਵਿੱਚ ਇਹ ਫਸਲਾਂ ਨੇ ਹਾੜ੍ਹੀ ਦੀਆਂ, ਉਹਨਾਂ ਬਾਰੇ ਤਾਂ ਬਹੁਤ ਵਧੀਆ ਫਸਲ ਹੋ ਜਾਂਦੀ ਹੈ। ਜਿਹੜੀ ਗਰਮ ਰੁੱਤ ਦੀਆਂ ਫਸਲਾਂ ਨੇ, ਉਹਨਾਂ ਦੇ ਵਿੱਚ ਥੋੜ੍ਹੀ ਸਮੱਸਿਆ ਆਉਂਦੀ ਆ, ਜਿਵੇਂ ਨਰਮਾ ਹੋ ਗਿਆ, ਮੀਂਹ ਤੋਂ ਬਿਨਾਂ ਨਹੀਂ ਹੁੰਦਾ, ਮੂੰਗੀ ਹੋ ਗਈ, ਬਾਜਰਾ ਹੋ ਗਿਆ, ਗਵਾਰਾ ਹੋ ਗਿਆ, ਉਹਨਾਂ ਫਸਲਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਸਮੱਸਿਆ ਜ਼ਰੂਰ ਆਉਂਦੀ ਆ। ਤੁਸੀਂ ਕੱਦ ਕਾਠ ਕਣਕ ਦਾ ਤੇ ਦੇਖੋ ਇਹਦਾ ਕਿ ਇਸ ਟਾਈਮ ਜਿਹੜੀਆਂ ਕਣਕਾਂ ਵਿੱਚ ਬਿਲਕੁਲ ਨਿਸਾਰੇ ਤੇ ਖੜੀਆਂ। ਇਹ ਨਾ ਬਾਈ ਜਿੱਥੇ ਅਸੀਂ ਖੜੇ ਆ ਹੁਣ, ਦੋਨੇ ਪਾਸੇ ਜਾਣੀ ਕਿ ਸਰੋਂ ਦਾ ਖੇਤ ਆ। ਤੁਸੀਂ ਸਰੋਂ ਜੰਮੀ ਹੋਈ ਦੇਖੋ, ਕਿੱਡਾ ਕਿੱਡਾ ਕੱਦ ਆ ਸਰੋਂ ਦਾ, ਹਨਾ? ਤੇ ਸਰੋਂ ਬਹੁਤ ਜ਼ਿਆਦਾ ਜੰਮੀ ਹੋਈ ਆ। ਇੱਥੋਂ ਸਾਰੀ ਜਿਹੜੀ ਖਾਲ ਆ, ਕਿਉਂਕਿ ਹਿਸਾਰ ਜ਼ਿਲ੍ਹੇ ਦੇ ਵਿੱਚ ਸ਼ਾਇਦ ਇਹ ਏਰੀਆ ਪੈਂਦਾ ਤੇ ਇੱਥੋਂ ਹਿਸਾਰ ਦੀ ਖਲ ਇਸੇ ਕਰਕੇ ਮਸ਼ਹੂਰ ਆ। ਇਹ ਜਿਹੜਾ ਸਾਹਮਣੇ ਵਾਲੇ ਘਰ ਨੂੰ ਰਸਤਾ ਜਾਂਦਾ ਦੋਨੇ ਪਾਸੇ, ਤੁਸੀਂ ਸਰੋਂ ਦੇਖ ਲਓ ਵੀ ਸਾਰੀ ਡਰਿਪ ਸਿਸਟਮ ਦੇ ਰਾਹੀਂ ਸਰੋਂ ਕੀਤੀ ਹੋਈ ਆ, ਫਿਰ ਵੀ ਕਿੰਨੀ ਜੰਮੀ ਹੋਈ ਆ ਸਾਡੇ ਪੰਜਾਬ ਦੇ ਖੇਤਾਂ ਦੇ ਨਾਲੋਂ, ਕਿਉਂਕਿ ਫਲੀ ਪਈ ਆ ਸਰੋਂ। ਇਸ ਟਾਈਮ ਪੂਰਾ ਫਲ ਇਹਦਾ ਪੱਕਦਾ ਜਾਂਦਾ, ਫੁੱਲ ਜਿਹੜੇ ਉਹ ਝਾੜ ਗਈ ਆ। ਅਸੀਂ ਹਰਿਆਣੇ ਦੇ ਇੱਕ ਖੇਤ ਦੇ ਵਿੱਚ ਪਹੁੰਚੇ ਸੀ ਕਿਸੇ ਦੇ ਘਰੇ, ਇਹ ਤੰਬਾਕੂ ਬੀਜਿਆ ਹੋਇਆ। ਤੰਬਾਕੂ ਦਾ ਪੌਦਾ ਦੇਖ ਲਓ ਪਹਿਲਾਂ, ਕਿਉਂਕਿ ਹਰਿਆਣੇ ਦੇ ਵਿੱਚ ਹੁੱਕਾ ਬਹੁਤ ਜ਼ਿਆਦਾ ਪੀਤਾ ਜਾਂਦਾ। ਘਰਾਂ ਦੇ ਵਿੱਚ, ਸਮਾਗਮਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਲਈ ਸਾਰਾ ਹੁੱਕਾ ਹੀ ਪੇਸ਼ ਕੀਤਾ ਜਾਂਦਾ। ਤੇ ਇੱਥੇ ਤੁਸੀਂ ਦੇਖ ਲਓ ਵੀ ਇਹਨਾਂ ਨੇ ਘਰ ਦੇ ਵਿੱਚ ਤੰਬਾਕੂ ਬੀਜਿਆ ਹੋਇਆ। ਇੱਧਰ ਹਰਿਆਣੇ ਦੇ ਵਿੱਚ ਨਾ ਕਿਉਂਕਿ ਮੂੰਗਫਲੀ ਵੀ ਹੁੰਦੀ ਆ, ਗਵਾਰਾ ਵੀ ਹੁੰਦਾ, ਮੂੰਗੀ ਵੀ ਹੁੰਦੀ ਆ, ਤਾਂ ਨੀਰਾ ਬਹੁਤ ਜ਼ਿਆਦਾ ਹੁੰਦਾ ਤੇ ਬੱਕਰੀ ਪਾਲਣ ਦਾ ਕਈ ਘਰਾਂ ਦੇ ਵਿੱਚ ਅਸੀਂ ਕੰਮ ਦੇਖਿਆ। ਇਹ ਸੋਜਤ ਨਸਲ ਦੀ ਬੱਕਰੀ ਆ ਜਿਹੜੀ ਦਰਮਿਆਨੇ ਕੱਦ ਦੀ ਹੁੰਦੀ ਆ, ਨਾ ਤਾਂ ਬਰਬਰੀ ਤੋਂ ਥੋੜੀ ਵੱਡੀ ਹੁੰਦੀ ਆ ਤੇ ਬੀਟਲ ਤੋਂ ਥੋੜੀ ਛੋਟੀ ਹੁੰਦੀ ਆ। ਇਹਦਾ ਸਾਰੀ ਦਾ ਜ਼ਿਆਦਾਤਰ ਸਫੈਦ ਰੰਗ ਹੁੰਦਾ ਤੇ ਇਹ ਘਰਾਂ ਦੇ ਵਿੱਚ ਇਹਨਾਂ ਦਾ ਵਧੀਆ ਕੰਮ ਕੀਤਾ ਹੋਇਆ। ਕਈ ਕਹਿੰਦੇ ਵੀ ਘਰਾਂ ਦੇ ਵਿੱਚ ਨਾ ਇਹ 30-35 ਹਜ਼ਾਰ ਰੁਪਏ ਦੀ ਇੱਕ ਬੱਕਰੀ ਵਿਕ ਜਾਂਦੀ ਆ ਤੇ ਵਧੀਆ ਨਸਲ ਦੇ। ਇੱਧਰਲੇ ਪਾਸੇ ਪਠੋਰੇ ਖੜੇ ਆ ਇਹਨਾਂ ਦੇ, ਉਹ ਵੀ ਦਿਖਾ ਦਿਓ, ਕਿਉਂਕਿ ਕਾਫੀ ਜ਼ਿਆਦਾ ਘਰਾਂ ਦੇ ਵਿੱਚ ਰੱਖੀਆਂ ਹੋਈਆਂ ਬੱਕਰੀਆਂ ਤੇ ਵਧੀਆ ਕਹਿੰਦੇ ਵੀ ਆਮਦਨ ਦਿੰਦੀ ਆ।